ਨੰਗਲ ਵਿੱਚ ਵਿਸ਼ਵ ਹਿੰਦੂ ਪਰਿਸ਼ਦ ਦੇ ਪ੍ਰਧਾਨ ਵਿਕਾਸ ਪ੍ਰਭਾਕਰ ਦੇ ਕਤਲ ਹੋਣ ਤੇ ਬੋਲੇ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ, ਜਿਨ੍ਹਾਂ ਨੇ ਇਸ ਘਟਨਾ ਨੂੰ ਬਹੁਤ ਹੀ ਮੰਦਭਾਗੀ ਘਟਨਾ ਦੱਸਦੇ ਹੋਏ ਕਿਹਾ ਕਿ ਜੇਕਰ ਪ੍ਰਸ਼ਾਸਨ ਚਾਹੁੰਦਾ ਤਾਂ ਇਹ ਕਤਲ ਨਹੀਂ ਸੀ ਹੋਣਾ। ਜਦ ਉਸ ਨੂੰ ਪਹਿਲਾਂ ਧਮਕੀ ਮਿਲੀ ਸੀ ਤਾਂ ਉਸੇ ਵੇਲੇ ਪ੍ਰਸ਼ਾਸਨ ਨੂੰ ਹਰਕਤ ਵਿੱਚ ਆਉਣਾ ਚਾਹੀਦਾ ਸੀ ਅਤੇ ਪ੍ਰਧਾਨ ਵਿਕਾਸ ਪ੍ਰਭਾਕਰ ਦੀ ਜਾਨ ਬਚ ਸਕਦੀ ਸੀ। ਹੋਰ ਕੀ ਕੁਝ ਕਿਹਾ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ। ਵੇਖੋ TV news india 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਦੇਖੋ, ਸਭ ਤੋਂ ਪਹਿਲਾਂ ਤੇ ਬੜੀ ਮੰਦਭਾਗੀ ਘਟਨਾ ਕਿ ਸਾਡੇ ਵਿਕਾਸ ਪ੍ਰਭਾਕਰ ਜੀ, ਜੋ ਵਿਸ਼ਵ ਹਿੰਦੂ ਪਰਿਸ਼ਦ ਦੇ ਪ੍ਰਧਾਨ ਸੀ, ਉਹ ਆਪਣੀ ਦੁਕਾਨ ਤੇ ਬੈਠੇ ਸੀ। ਦੋ ਬੰਦੇ ਐਕਟਿਵਾ ਤੇ ਆਂਦੇ ਆ, ਹੈਲਮਟ ਪਾ ਕੇ, ਜੈ ਸ਼੍ਰੀ ਰਾਮ ਦਾ ਝੰਡਾ ਲਾ ਕੇ ਕਤਲ ਕਰਕੇ ਅੱਗੇ ਜਾਂਦੇ। ਪੰਜਾਬ ਦੇ ਵਿੱਚ ਲਗਾਤਾਰ ਅਸੀਂ ਕਹਿ ਰਹੇ ਹਾਂ ਕਿ ਪੰਜਾਬ ਦੇ ਵਿੱਚ ਖਾਲਿਸਤਾਨ ਮੂਵਮੈਂਟ ਨੂੰ ਜਿੰਦਾ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ। ਪੰਜਾਬ ਦੇ ਹਾਲਾਤ ਕੀ ਬਣਦੇ ਨੇ? ਹਿੰਦੂ ਨੇਤਾਵਾਂ ਦੀ ਟਾਰਗੇਟ ਕਿਲਿੰਗ ਹੋ ਰਹੀ ਹੈ, ਹਾਲੇ ਤੱਕ ਪੁਲਿਸ ਕੋਲੋਂ ਬੰਦੇ ਨਹੀਂ ਫੜੇ ਗਏ। ਕੀ ਹਾਲਾਤ ਨੇ ਪੰਜਾਬ ਦੇ ਜੀ? ਪਹਿਲਾਂ ਸ਼ਿਵ ਸੈਨਾ ਨੇਤਾਵਾਂ ਦੀ ਹੱਤਿਆ ਹੋਈ, ਆਰਐਸਐਸ ਦੇ ਨੇਤਾਵਾਂ ਦੀ ਹੱਤਿਆ ਹੋਈ, ਬੀਜੇਪੀ ਨੇਤਾਵਾਂ ਦੀ ਹੱਤਿਆ ਹੋਈ, ਹੁਣ ਵਿਸ਼ਵ ਪਰਿਸ਼ਦ ਹਿੰਦੂ ਦੇ ਨੇਤਾ ਦੀ ਹੱਤਿਆ ਹੋ ਗਈ। ਇਹਦੇ ਪਿੱਛੇ ਕੌਣ ਹੈ? ਪੰਜਾਬ ਸਰਕਾਰ ਨੂੰ ਚਾਹੀਦਾ ਇਹ ਦੇ ਉਹਨੂੰ ਸੀਟ ਉੱਥੋਂ ਦੇ ਦਿਓ, ਉਹਨੂੰ ਸੀਟ ਉੱਥੋਂ ਦੇ ਦਿਓ। ਇਹ ਧਿਆਨ ਬਿਲਕੁਲ ਨਹੀਂ ਇਹਨਾਂ ਦਾ ਲੱਗ ਰਿਹਾ ਕਿ ਪੰਜਾਬ ਦੇ ਵਿੱਚ ਚੁਣ ਚੁਣ ਕੇ ਹਿੰਦੂ ਨੇਤਾ ਮਾਰੇ ਜਾ ਰਹੇ ਨੇ।
ਪ੍ਰਧਾਨ ਜੀ, ਤੁਸੀਂ ਇਹ ਗੱਲ ਕਹੀ ਕਿ ਜਿਹੜੇ ਨੌਜਵਾਨ ਦੋ ਆਏ ਸੀ, ਉਹਨਾਂ ਨੇ ਜੈ ਸ਼੍ਰੀ ਰਾਮ ਦਾ ਝੰਡਾ ਲਗਾਇਆ ਸੀ।
ਉਹਨਾਂ ਨੇ ਜੈ ਸ਼੍ਰੀ ਰਾਮ ਦਾ ਝੰਡਾ, ਹਿੰਦੂ ਜੈਂਟਲਮੈਨ ਬਣ ਕੇ ਆਏ ਨੇ ਉਹ। ਉਹਨਾਂ ਨੇ ਦੇਖਿਆ ਕਿ ਜੇ ਆਪਾਂ ਜੈ ਸ਼੍ਰੀ ਰਾਮ ਦਾ ਝੰਡਾ ਲਾਵਾਂਗੇ ਕਿਸੇ ਨੂੰ ਸ਼ੱਕ ਨਹੀਂ ਪਏਗਾ, ਕਿਉਂਕਿ ਜਿਹੜਾ ਵਿਕਾਸ ਪ੍ਰਭਾਕਰ ਸੀ, ਉਹ ਬੰਦਾ 22 ਜਨਵਰੀ ਨੂੰ ਜੋ ਅਯੋਧਿਆ ਵਿੱਚ ਪ੍ਰੋਗਰਾਮ ਹੋਇਆ, ਭਗਵਾਨ ਰਾਮ ਦੇ ਮੰਦਿਰ ਦਾ ਨਿਰਮਾਣ ਹੋਇਆ, ਉਹਦੇ ਵਿੱਚ ਉਹਨੇ ਨੰਗਲ ਨੂੰ ਭਗਵੇ ਰੰਗ ਨਾਲ ਸਜਾਇਆ।
ਕਿਹਨੂੰ ਕਸੂਰਵਾਰ ਕਿਹਨੂੰ ਮੰਨਦੇ ਵਿੱਚ?
ਕਸੂਰਵਾਰ ਦੇਖੋ ਸਰਕਾਰ ਹੈ, ਖੂਫੀਆ ਵਿਭਾਗ ਹੈ ਕਿ ਚੁਣ ਚੁਣ ਕੇ ਹਿੰਦੂਆਂ ਨੂੰ ਮਾਰਿਆ ਜਾ ਰਿਹਾ। ਇਹਦਾ ਮਤਲਬ ਪੰਜਾਬ 'ਚ ਹਿੰਦੂ ਸੇਫ ਨਹੀਂ ਹੈ। ਲਗਾਤਾਰ ਟਾਰਗੇਟ ਕਿਲਿੰਗ ਜਿਹੜੀ ਹੈ 2016 ਤੋਂ ਚੱਲਦੀ ਹੈ। ਕਈ ਪੰਜਾਬ ਦੇ ਹਿੰਦੂ ਵੱਡੇ ਆਗੂਆਂ ਦਾ ਕਤਲ ਹੋਇਆ ਪੰਜਾਬ 'ਚ। ਆਪਾਂ ਗੱਲ ਸੁਣ ਕੇ ਨਹੀਂ ਰਾਜੀ। ਉੱਥੋਂ ਦੇ ਐਸਐਸਪੀ ਕਹਿ ਰਹੇ ਜਾਂਚ ਕਰਾਂਗੇ ਜੀ। ਕੀ ਜਾਂਚ ਕਰਨੀ ਹੈ? ਅਗਲੇ ਦਾ ਜੀ ਮਰ ਗਿਆ, ਨਿੱਕੇ ਨਿੱਕੇ ਉਹਦੇ ਬੱਚੇ ਨੇ, ਤੁਸੀਂ ਜਾਂਚ ਦੀ ਗੱਲਾਂ ਕਰੀ ਜਾਂਦੇ ਹੋ।
ਪੰਜਾਬ ਦੇ ਵਿੱਚ ਦੁਬਾਰਾ ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਖਾਲਿਸਤਾਨੀ ਪੱਖੀ ਲੋਕ ਨੇ, ਉਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ। ਲਗਾਤਾਰ ਪੰਜਾਬ ਦੇ ਵਿੱਚ ਟਾਰਗੇਟ ਕਿਲਿੰਗ ਹੋ ਰਹੀ ਹੈ, ਫਿਰ ਜ਼ਿੰਮੇਵਾਰੀਆਂ ਵੀ ਲਈਆਂ ਜਾ ਰਹੀਆਂ। ਸੀਨੀਅਰ ਜਰਨਲਿਸਟ ਨੇ ਰਿਤੇਸ਼ ਲੱਕੀ ਜੀ, ਯੂਟਿਊਬਰ, ਯੂਟਿਊਬ ਤੇ ਉਹਨਾਂ ਦਾ ਚੈਨਲ ਹੈ, ਉਹਨਾਂ ਨੂੰ ਮੇਲ ਭੇਜ ਕੇ ਜਿਹੜੀ ਜ਼ਿੰਮੇਵਾਰੀ ਬੱਬਰ ਖਾਲਸਾ ਵੱਲੋਂ ਲਈ ਗਈ ਹੈ ਕਿ ਇਹ ਕਤਲ ਅਸੀਂ ਕੀਤਾ।
ਕੀ ਮੰਗ ਕਰਦੇ?
ਮੰਗ ਤੇ ਇਹੋ ਹੀ ਆ ਕਿ ਇਹ ਲੋਕ ਪਹਿਲਾਂ ਤੇ ਹਿੰਦੂ ਨੇਤਾ ਦੇਖੋ ਕਿਹੜੇ ਨੇ, ਕਿਹੜੇ ਸੇਫ, ਕਿਉਂਕਿ ਅੱਜ ਕੱਲ ਜਿਹੜਾ ਕੋਡ ਆਫ ਕੰਡਕਟ ਲੱਗਾ, ਉਹਦੇ ਵਿੱਚ ਕਈ ਹਿੰਦੂ ਨੇਤਾਵਾਂ ਦੇ ਲਾਇਸੈਂਸ ਜਮ੍ਹਾਂ ਹੋ ਗਏ ਨੇ ਅਸਲੇ ਦੇ, ਕਈਆਂ ਦੀਆਂ ਸਿਕਿਉਰਟੀਆਂ ਵਿਡਰਾਅ ਹੋਈਆਂ, ਤੇ ਉਹਨਾਂ ਨੂੰ ਸੌਫਟ ਟਾਰਗੇਟ ਹੈ ਕਿ 2 ਮਹੀਨੇ ਦੇ ਵਿੱਚ ਜਿਹੜਾ ਗੈਂਗਸਟਰ ਕਿਸੇ ਦੀ ਹੱਤਿਆ ਨਹੀਂ ਕਰਨਗੇ। ਇਹਦਾ ਨਤੀਜਾ ਤੁਸੀਂ ਵੇਖ ਹੀ ਲਿਆ, ਹੈਲਮਟ ਪਾ ਕੇ ਐਕਟਿਵਾ ਤੇ ਆ ਕੇ ਅਗਲੇ ਦੁਕਾਨ 'ਚ ਵੜ ਕੇ ਗੋਲੀ ਮਾਰ ਗਏ। ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਖਰਾਬ ਹੋਈ ਪਈ ਹੈ, ਕੋਈ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਨਹੀਂ ਹੈ।
ਜਿਹੜੇ ਨੰਗਲ 'ਚ ਨੇਤਾ ਸਨ, ਹਿੰਦੂ ਨੇਤਾ ਮਾਰੇ ਗਏ, ਉਹਨਾਂ ਨੂੰ ਸਿਕਿਉਰਿਟੀ ਮਿਲੀ ਸੀ?
ਨਹੀਂ, ਬਿਲਕੁਲ ਨਹੀਂ। ਉਹਨੂੰ 10 ਦਿਨ ਪਹਿਲਾਂ ਧਮਕੀ ਆਈ ਸੀ ਫੇਸਬੁੱਕ ਤੇ। ਦੇਖੋ, ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਹਾਲੇ ਤੱਕ ਉਹਨਾਂ ਦੇ ਘਰ ਨਹੀਂ ਪਹੁੰਚਿਆ। ਕਿੱਥੇ ਨੇ ਭਗਵੰਤ ਮਾਨ ਦਾ ਟਵਿੱਟਰ? ਕਿੱਥੇ ਹੈ ਪੰਜਾਬ ਸਰਕਾਰ ਦੇ ਹੋਰ ਮੰਤਰੀਆਂ ਦਾ ਟਵਿੱਟਰ? ਸੁੱਤੇ ਪਏ ਨੇ। ਇੱਕ ਖਾਨਾ ਪੂਰਤੀ ਕਰਨ ਲਈ ਹਰਜੋਤ ਬੈਂਸ ਨੇ ਬਿਆਨ ਦੇ ਦਿੱਤਾ ਕਿ ਅਸੀਂ ਜੀ ਨਿੰਦਾ ਕਰਦੇ ਹਾਂ। ਤੁਸੀਂ ਮੌਕੇ ਤੇ ਕਿਉਂ ਨਹੀਂ ਪਹੁੰਚ ਰਹੇ? ਅਸੀਂ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ, ਡੀਜੀਪੀ ਸਾਹਿਬ, ਇਹ ਜਿਹੜੀ ਅੱਗ ਪੰਜਾਬ 'ਚ ਲੱਗ ਰਹੀ ਹੈ, ਇਹ ਲਾਂਬੂ ਜਿਹੜਾ ਲੱਗ ਰਿਹਾ, ਇਹ ਬਹੁਤ ਮਾੜਾ ਲਾਂਬੂ ਹੈ, ਇਹਨੇ ਕਈ ਹੋਰ ਹਿੰਦੂ ਨੇਤਾਵਾਂ ਵੱਲ ਜਾਣਾ ਹੈ। ਅਸੀਂ ਗੱਲ ਦੇਖੋ, ਗੱਲ ਇੱਕ ਸਿੱਧੀ ਇਹ ਹੈ ਕਿ ਤੁਹਾਨੂੰ ਪਤਾ ਕਿ ਜਿਹੜਾ ਐਕਟਿਵ ਹਿੰਦੂ ਲੀਡਰ ਆ, ਜਾਂ ਉਹਨੂੰ ਵੈਪਨ ਦਾ ਲਾਇਸੈਂਸ ਦਿੱਤਾ ਜਾਏ ਜਾਂ ਉਹਦੀ ਸਿਕਿਉਰਿਟੀ ਦਿੱਤੀ ਜਾਏ, ਉਹਨੂੰ ਸਿਕਿਉਰਿਟੀ ਦਿੱਤੀ ਜਾਏ। ਕੀ ਗੱਲ, ਪੰਜਾਬ ਦੇ ਵਿੱਚ ਹਿੰਦੂ ਟੈਕਸ ਨਹੀਂ ਦਿੰਦੇ? ਸਭ ਤੋਂ ਵੱਧ ਪੰਜਾਬ ਦੇ ਵਿੱਚ ਵਪਾਰੀਆਂ ਦਾ ਟੈਕਸ ਆ। ਪਿੱਛੇ ਜਿਹੇ ਵਪਾਰੀਆਂ ਦਾ ਕਤਲ ਹੋਣ ਲੱਗ ਪਿਆ ਸੀ। ਇਹ ਤੁਸੀਂ ਨਾ ਸੋਚੋ ਕਿ ਜਿਹੜਾ ਵਪਾਰੀਆਂ ਦਾ ਕਤਲ ਹੋਇਆ, ਇਹ ਲੁੱਟ ਖੋਹ ਨਾਲ ਹੋਇਆ। ਇਹ ਲੁੱਟ ਖੋਹ ਦਾ ਮਾਮਲਾ ਨਹੀਂ ਹੈ। ਇਹ ਮਾਮਲਾ ਜਿਹੜਾ ਪੰਜਾਬ ਦੇ ਵਿੱਚ ਵਪਾਰੀਆਂ ਨੂੰ ਕਿਸੇ ਨਾ ਕਿਸੇ ਤਰੀਕੇ ਡਰਾਇਆ ਜਾ ਰਿਹਾ। ਜਿਸ ਤਰ੍ਹਾਂ ਹੁਣ ਬਾਹਰ ਬੈਠੇ ਵਿਦੇਸ਼ੀ ਗਰਮ ਖਿਆਲੀ ਗੈਂਗਸਟਰਾਂ ਦਾ ਇਸਤੇਮਾਲ ਕਰ ਰਹੇ ਆ ਪੰਜਾਬ 'ਚ, ਪੰਜਾਬ ਦੇ ਵਿੱਚ ਗੈਂਗਸਟਰਾਂ ਕੋਲੋਂ ਹਿੰਦੂ ਨੇਤਾਵਾਂ ਦੀ ਹੱਤਿਆ ਕਰਾ ਰਹੇ ਨੇ, ਤੇ ਅਸੀਂ ਖੁੱਲ੍ਹੀ ਚੇਤਾਵਨੀ ਦਿੰਦੇ ਆ ਕਿ ਪੰਜਾਬ ਦੇ ਵਿੱਚ ਅਸੀਂ ਉਹ ਮਾਹੌਲ ਨਹੀਂ ਬਣਨ ਦੇਣਾ। ਹਿੰਦੂ ਸਿੱਖ ਦਾ ਜਿਹੜਾ ਰਿਸ਼ਤਾ ਹੈ, ਨਹੁੰ ਮਾਸ ਦਾ ਰਿਸ਼ਤਾ ਹੈ। ਹਿੰਦੂ ਸਿੱਖ ਦੇ ਭਾਈਚਾਰਕ ਸਾਂਝ ਜਿਹੜੀ ਹੈ, ਸਾਡੇ ਪੰਜਾਬ 'ਚ ਗੁਰੂਆਂ ਪੀਰਾਂ ਦੀ ਧਰਤੀ ਤੇ ਬਹੁਤ ਬਹੁਤ ਮਜ਼ਬੂਤ ਸਾਂਝ ਆ। ਕੁਝ ਸ਼ਰਾਰਤੀ ਅਨਸਰ ਵਿਗਾੜਨਾ ਚਾਹੁੰਦੇ ਨੇ।